ਆ 2-3 ਦਿਨ ਪਹਿਲਾਂ ਦੀ ਵੀਡੀਓ ਆ ਲੱਖੇ ਸਿਧਾਣੇ ਦੀ, ਜਿਹੜੀ ਉਹ BBC ਵਾਲੀ ਗੱਲਬਾਤ ਕਰ ਰਿਹਾ ਵਾ ਇੱਕ। ਦੇਖੋ, ਮੈਂ ਪਹਿਲਾਂ ਇੱਕ ਗੱਲ ਕਹਿ ਦਵਾਂ ਕਿ ਇੰਨੀ ਛੇਤੀ ਤਾਂ ਗਿਰਗਟ ਵੀ ਰੰਗ ਨਹੀਂ ਬਦਲਦਾ, ਜਿੰਨੀ ਛੇਤੀ ਰੰਗ ਇਹ ਲੱਖੇ ਸਿਧਾਣੇ ਹੁਣੀ ਬਦਲ ਲੈਂਦੇ ਨੇ। ਇਹ ਚਾਰ ਪਾਰਟੀਆਂ ਜੁਆਇਨ ਕਰ ਚੁੱਕਿਆ ਵਾ ਆਪ ਇਹ। ਪਹਿਲਾਂ ਇਹ ਸ਼੍ਰੋਮਣੀ ਅਕਾਲੀ ਦਲ ਚ ਸੀ, ਫਿਰ PPP ਚ ਗਿਆ, ਫਿਰ ਰਾਜੇਵਾਲ ਵਾਲੀ SSM ਮੋਰਚੇ ਵੱਲੋਂ ਗਿਆ, ਤੇ ਫਿਰ ਇਹਨੇ ਚੌਥੀ ਹੁਣ ਇਲੈਕਸ਼ਨ ਜਿਹੜੀ ਲੜੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜੀ ਆ। ਖੁਦ ਇਹ ਚਾਰ ਪਾਰਟੀਆਂ ਜੁਆਇਨ ਕਰ ਚੁੱਕਿਆ ਵਾ, ਤੇ ਹੁਣ ਮੈਨੂੰ ਲੱਗਦਾ ਇਹ ਪੰਜਵੀਂ ਪਾਰਟੀ ਜੁਆਇਨ ਕਰੂਗਾ ਅੰਮ੍ਰਿਤਪਾਲ ਵਾਲੀ, ਜੱਲੂਪੁਰ ਵਾਲਿਆਂ ਦੀ, ਕਿਉਂਕਿ ਇਹਨੇ ਇੱਕ ਦੋ ਬਿਆਨ ਦਿੱਤੇ ਨੇ ਆਪਣੇ ਖੜੇ ਹੋ ਕੇ ਨਾ, ਆਪਣੇ ਸਟੇਜ ਦੇ ਉੱਪਰ ਦੋ ਚਾਰ ਗੱਲਾਂ ਕੀਤੀਆਂ ਨੇ ਅੰਮ੍ਰਿਤਪਾਲ ਦੇ ਰਿਗਾਰਡਿੰਗ। ਉਹਨਾਂ ਗੱਲਾਂ ਦਾ ਜਵਾਬ ਦੇਣ ਨੂੰ ਇਹ ਲਾਈਵ ਪਾਉਣ ਲੱਗਿਆ ਮੈਂ। ਪਹਿਲਾਂ ਤਾਂ ਕਹਿੰਦਾ ਜੀ ਅੰਮ੍ਰਿਤਪਾਲ ਦੀ ਚੈਟ ਵਾਇਰਲ ਹੋ ਗਈ। ਚੈਟ ਵਾਇਰਲ ਹੋਈ ਆ, ਨਿਊਜ਼ ਚੈਨਲਾਂ ਨੇ ਕੀਤੀ ਆ, ਪੰਜਾਬ ਪੁਲਿਸ ਨੇ ਕੀਤੀ ਆ ਚੈਟ ਵਾਇਰਲ। ਫਿਰ ਇਹਦੇ ਵਿੱਚ ਉਹ ਕਿਹੜੀ ਗੱਲ ਆ, ਤੂੰ ਕਿਵੇਂ ਕਹਿ ਸਕਦਾ ਕਿ ਝੂਠੀ ਆ? ਲਿਆ ਸਬੂਤ। ਮੈਂ ਲੱਖੇ ਸਿਧਾਣੇ ਨੂੰ ਵੀ ਕਹਿਣਾ ਵਾਂ ਕਿ ਜੇ ਤੂੰ ਉਹਨਾਂ ਦੀ ਪਾਰਟੀ ਜੁਆਇਨ ਕਰਨੀ, ਵੈਸੇ ਤਾਂ ਤੂੰ ਆਲਰੇਡੀ ਜੁਆਇਨ ਕਰ ਚੁੱਕਿਆ ਵਾਂ, ਸਿਰਫ ਇੱਕ ਉਹ ਕੀ ਕਹਿੰਦੇ ਹੁੰਦੇ ਨੇ, ਐਲਾਨ ਹੋਣਾ ਹੀ ਬਾਕੀ ਆ। ਤੂੰ ਜੁਆਇਨ ਤਾਂ ਤੂੰ ਕਰ ਹੀ ਚੁੱਕਿਆ ਵਾ ਅੰਮ੍ਰਿਤਪਾਲ ਦੀ ਪਾਰਟੀ। ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੁਹਾਡੇ ਕੋਲ ਐਡੇ ਐਡੇ ਵਕੀਲ ਨੇ, ਉਹਨਾਂ ਨੇ ਅੱਜ ਤੱਕ ਜਿੰਨੀਆਂ ਵੀ ਕੋਈ ਰਿਕਾਰਡਿੰਗ ਨਿਕਲੀਆਂ ਨੇ ਅੰਮ੍ਰਿਤਪਾਲ ਦੀਆਂ, ਵੀਡੀਓਜ਼ ਨਿਕਲੀਆਂ ਨੇ, ਜਿੰਨੀ ਵੀ ਚੈਟ ਵਾਇਰਲ ਕੀਤੀ ਆ ਅਸੀਂ, ਜੋ ਕੁਝ ਵੀ ਹੁਣ ਤੱਕ ਅਸੀਂ ਕੱਢਿਆ ਵਾ, ਹੁਣ ਤੱਕ ਕੋਈ ਪ੍ਰੂਫ ਰੱਖਿਆ ਉਹਨਾਂ ਨੇ ਕਿ ਇਹ ਸਭ ਝੂਠ ਆ? ਸਿਰਫ ਸੋਸ਼ਲ ਮੀਡੀਆ ਦੇ ਉੱਪਰ ਬਹਿ ਕੇ ਤੁਸੀਂ ਦੋ ਚੀਜ਼ਾਂ ਕਹਿ ਦਿੰਦੇ ਹੋ ਕਿ ਇਹ ਤਾਂ ਫੇਕ ਆ ਜੀ, AI ਨਾਲ ਬਣੀ ਹੋਈ ਆ। ਹੁਣ ਲੱਖੇ ਨੂੰ ਵੀ ਮੈਂ ਇਹੀ ਸਵਾਲ ਪੁੱਛਦਾ ਕਿ ਤੇਰੇ ਕੋਲ ਕੀ ਸਬੂਤ ਆ ਕਿ ਚੈਟ ਜਿਹੜੀ ਨਿਕਲੀ ਆ ਉਹ ਫੇਕ ਆ? ਲਿਆ ਰੱਖ ਸਬੂਤ। ਜਾਂ ਕੋਈ ਕਿਸੇ ਲੈਬ ਦੀ ਰਿਪੋਰਟ ਆਈ ਹੋਵੇ, ਜਾਂ ਕਿਤੇ ਕੋਈ ਚੈਲੰਜ ਦਿੱਤਾ ਹੋਵੇ ਤੁਸੀਂ ਕੋਰਟ ਦੇ ਵਿੱਚ, ਲਿਆਓ ਸਬੂਤ। ਤੁਹਾਡੇ ਹਿਸਾਬ ਨਾਲ ਸਾਰਾ ਕੁਝ ਹੀ ਝੂਠ ਹੋ ਗਿਆ, ਸਾਰਾ ਕੁਝ ਹੀ ਫੇਕ ਹੋ ਗਿਆ, ਸਾਰਾ ਕੁਝ AI ਹੋ ਗਈ। ਫਿਰ ਦੂਜੀ ਗੱਲ ਕੀਤੀ ਕਿ ਫਲਾਣਾ ਮਰ ਗਿਆ, ਚਾਹੇ ਢਿਮਕਾ ਮਰ ਗਿਆ, ਉਹਦਾ ਇਲਜ਼ਾਮ ਅੰਮ੍ਰਿਤਪਾਲ ਤੇ। ਫਲਾਣਾ ਜਾਂ ਢਿਮਕਾ ਨਹੀਂ ਮਰਿਆ। ਸੁਣ ਲੈ ਮੇਰੀ ਗੱਲ ਲੱਖੇ ਸਿਧਾਣੇ, ਇੱਕ ਗੱਲ।